ਕਾਊਂਟਰ ਇੰਟੈਲੀਜੈਂਸ ਅਤੇ ਤਰਨਤਾਰਨ ਪੁਲਿਸ ਵੱਲੋਂ ਚਲਾਏ ਗਏ ਸਾਂਝੇ ਆਪਰੇਸ਼ਨ ਦੌਰਾਨ ਤਰਨਤਾਰਨ ਦੇ ਨਿਵਾਸੀ ਇੱਕ ਨੌਜਵਾਨ ਨੂੰ ਪਾਕਿਸਤਾਨ ਵਿੱਚ ਆਈਐਸਆਈ ਨਾਲ ਸੰਬੰਧ ਬਣਾਉਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੌਰਾਨ ਗਗਨਦੀਪ ਸਿੰਘ ਨਾਮਕ ਜਿਹੜਾ ਕਿ ਮੁਲਜ਼ਮ ਹੈ, ਉਸ ਦੇ ਪਿਤਾ ਦਾ ਨਾਮ ਸੁਖਵਿੰਦਰ ਸਿੰਘ ਦੱਸਿਆ ਜਾ ਰਿਹਾ ਔਰ ਮੁਹੱਲਾ ਰੋਡੂਪੁਰਾ ਦਾ ਨਿਵਾਸੀ ਹੈ ਔਰ ਇਸ ਵੱਲੋਂ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰਦੇ ਹੋਏ ਇਸ ਪਾਸੋਂ ਇੱਕ ਮੋਬਾਈਲ ਫੋਨ ਵੀ ਬਰਾਮਦ ਕੀਤਾ ਹੈ। ਤੁਸੀਂ ਵੇਖ ਸਕਦੇ ਜੀ, ਅਸੀਂ ਘਰ ਦੇ ਬਾਹਰ ਖੜੇ ਹਾਂ ਜੋ ਗਗਨਦੀਪ ਸਿੰਘ ਦਾ ਇਹ ਘਰ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਗਗਨਦੀਪ ਸਿੰਘ ਜਿਹੜਾ ਵਾ ਉਹ ਉਸਨੇ ਅੰਮ੍ਰਿਤ ਵੀ ਛਕਿਆ ਹੋਇਆ ਸੀ ਔਰ ਬਚਪਨ ਤੋਂ ਹੀ ਪੋਲੀਓ ਦਾ ਸ਼ਿਕਾਰ ਹੋਣ ਕਰਕੇ ਅਪਾਹਜ ਸੀ ਔਰ ਇਸ ਸਮੇਂ ਉਹ ਅੰਮ੍ਰਿਤਸਰ ਸਬਜ਼ੀ ਮੰਡੀ ਵਿੱਚ ਸਬਜ਼ੀ ਦਾ ਕਾਰੋਬਾਰ ਕਰਦੇ ਹੋਏ ਆਪਣਾ ਘਰ ਦਾ ਗੁਜ਼ਾਰਾ ਚਲਾ ਰਿਹਾ ਸੀ। ਘਰ ਵਿੱਚ ਮਾਂ-ਪਿਓ ਤੋਂ ਇਲਾਵਾ ਉਸ ਦੀ ਇੱਕ ਸਿਸਟਰ ਹੈ ਜੋ ਕਿ ਸ਼ਾਦੀਸ਼ੁਦਾ ਹੈ ਔਰ ਆਪਣੇ ਸਹੁਰੇ ਘਰ ਰਹਿ ਰਹੀ ਹੈ। ਇਸ ਦੌਰਾਨ ਜਿਹੜੀ ਪੁਲਿਸ ਨੇ ਜਿਹੜਾ ਮੋਬਾਈਲ ਬਰਾਮਦ ਕੀਤਾ ਹੈ, ਉਸ ਦੀ ਜਾਂਚ ਕਰਨ ਤੋਂ ਬਾਅਦ ਉਸ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਾਕਿਸਤਾਨ ਵਿੱਚ ਆਈਐਸਆਈ ਦੇ ਨਾਲ ਸੰਬੰਧਿਤ ਜਿਹੜੇ 20 ਕੰਟੈਕਟ ਨੰਬਰ ਜਿਹੜੇ ਆ ਕਿ ਉਹਨਾਂ ਨਾਲ ਜਿਹੜੇ ਸਾਂਝੇ ਕੀਤੇ ਗਏ ਸਨ, ਉਹਦੀ ਜਾਣਕਾਰੀ ਹਾਸਲ ਹੋਈ ਹੈ ਪੁਲਿਸ ਨੂੰ। ਔਰ ਜਿਹੜੀ Operation Sindoor ਚਲਾਇਆ ਗਿਆ ਸੀ ਔਰ ਉਸ ਦੇ ਸੰਬੰਧੀ ਜਿਹੜੀ ਆਰਮੀ ਦੀ ਮੂਵਮੈਂਟ ਨੂੰ ਲੈ ਕੇ ਗਗਨਦੀਪ ਸਿੰਘ ਵੱਲੋਂ ਪਾਕਿਸਤਾਨ ਆਈਐਸਆਈ ਨਾਲ ਜਿਹੜੇ ਕਿ ਜਾਣਕਾਰੀਆਂ ਸਾਂਝੀਆਂ ਕਰਨ ਦੇ ਵੀ ਮਤਲਬ ਜਿਹੜੇ ਕਿ ਦੋਸ਼ ਲਗਾਏ ਜਾ ਰਹੇ ਹਨ ਔਰ ਇਸ ਦੌਰਾਨ ਪੁਲਿਸ ਵੱਲੋਂ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਔਰ ਇਸ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਸੀ, ਇਸ ਨੂੰ ਲੈ ਕੇ ਗਗਨਦੀਪ ਸਿੰਘ ਨੂੰ ਭਾਰਤੀ ਵੱਖ-ਵੱਖ ਚੈਨਲਾਂ ਦੇ ਰਾਹੀਂ ਉਸ ਨੂੰ ਕਾਫੀ ਜ਼ਿਆਦਾ ਅਮਾਉਂਟ ਵੀ ਉਸ ਦੇ ਖਾਤੇ ਵਿੱਚ ਆਈ ਹੈ। ਹੁਣ ਪੁਲਿਸ ਵੱਲੋਂ ਇਹ ਜਾਂਚ ਸ਼ੁਰੂ ਕੀਤੀ ਜਾ ਰਹੀ ਹੈ ਕਿ ਇਹ ਜਿਹੜੀ ਰਾਸ਼ੀ ਸੀ, ਇਹ ਕਿਸ ਤਰ੍ਹਾਂ ਉਸ ਕੋਲ ਪੁੱਜ ਰਹੀ ਸੀ, ਕਿਸੇ ਰਾਹੀਂ ਆ ਰਹੀ ਸੀ, ਹਵਾਲਾ ਰਾਸ਼ੀ ਆ ਰਹੀ ਸੀ ਜਾਂ ਕਿਸੇ ਵਿਅਕਤੀ ਦੇ ਰਾਹੀਂ ਉਸ ਨੂੰ ਭੇਜੀ ਜਾ ਰਹੀ ਸੀ। ਪਰੰਤੂ ਪਰਿਵਾਰ ਵੱਲੋਂ ਜਿਹੜਾ ਕਿ ਇਸ ਸਾਰੇ ਜਿਹੜੇ ਦੋਸ਼ ਲਗਾਏ ਗਏ ਨੇ ਪੁਲਿਸ ਤੇ, ਉਸ ਨੂੰ ਬੇਕਰਾਰ ਦੱਸਿਆ ਗਿਆ ਹੈ ਔਰ ਝੂਠ ਕਰਾਰ ਦਿੱਤਾ ਗਿਆ ਹੈ ਔਰ ਦੱਸਿਆ ਗਿਆ ਕਿ ਉਹਨਾਂ ਦਾ ਬੇਟਾ ਜਿਹੜਾ ਹੀ ਉਸਨੇ ਅੰਮ੍ਰਿਤ ਛਕਿਆ ਹੋਇਆ ਸੀ, ਉਸ ਦੀ ਜਿਹੜੀ ਕੀ ਆ ਕਦੇ ਵੀ ਉਸ ਦਾ ਐਵੇਂ ਦੇ ਵਿਅਕਤੀਆਂ ਨਾਲ ਕੋਈ ਸੰਬੰਧ ਨਹੀਂ ਸਨ, ਪਰ ਸੋਸ਼ਲ ਮੀਡੀਆ ਰਾਹੀਂ ਉਸ ਨੂੰ ਪੁਲਿਸ ਨੇ ਆਪਣਾ ਸ਼ਿਕਾਰ ਬਣਾ ਲਿਆ ਹੈ ਔਰ ਇਸ ਦੀ ਜਾਂਚ ਦੀ ਮੰਗ ਕੀਤੀ ਹੈ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।
ਮਾੜੇ ਅਨਸਰ ਨੇ, ਨਸ਼ਾਖੋਰ ਨੇ, ਜਿਹੜੇ ਕਿ ਗੈਂਗਸਟਰ ਨੇ ਤੇ ਜਾਂ ਦੇਸ਼ ਵਿਰੋਧੀ ਗਤੀਵਿਧੀਆਂ ਕਰਦੇ ਆ, ਉਹਦੇ ਖਿਲਾਫ ਲਗਾਤਾਰ ਹੀ, ਨਿਰੰਤਰ ਹੀ ਜਿਹੜੀ ਕਿ ਤਰਨਤਾਰਨ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਇਸੀ ਲੜੀ ਦੇ ਤਹਿਤ ਹੀ ਕੱਲ ਕਾਊਂਟਰ ਇੰਟੈਲੀਜੈਂਸ ਪੰਜਾਬ ਉਹਨਾਂ ਵੱਲੋਂ ਸਾਡੇ ਨਾਲ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਸੀਗੀ। ਉਸ ਤੇ ਐਕਟ ਕਰਦੇ ਹੋਏ ਆਪਣੇ ਵੱਲੋਂ ਟੀਮਾਂ ਬਣਾਈ ਗਈ, ਜਿਹਦੇ ਕਿ ਐਸਪੀ ਸਿਟੀ ਰਿਪੁਦਮਨ ਸਿੰਘ ਸੰਧੂ ਤੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ ਇਸ ਟੀਮ ਨੂੰ ਲੀਡ ਕਰ ਰਹੇ ਸੀਗੇ, ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਸੀਗੇ। ਇਨਫੋਰਮੇਸ਼ਨ ਇਹੀ ਸੀਗੀ ਬਈ ਇੱਕ ਗਗਨਦੀਪ ਸਿੰਘ ਉਰਫ ਗਗਨ, ਜਿਹੜਾ ਕਿ ਤਰਨਤਾਰਨ ਸਿਟੀ ਦਾ ਰਹਿਣ ਵਾਲਾ ਹੈ, ਇਹ ਪਿਛਲੇ ਕਾਫੀ ਸਮੇਂ ਤੋਂ ਪਾਕਿਸਤਾਨ ਦੇ ਜਿਹੜੇ ਇੰਟੈਲੀਜੈਂਸ ਆਫੀਸਰ ਨੇ ਤੇ ਇੱਕ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ ਪਾਕਿਸਤਾਨ ਦਾ ਹੀ ਗੋਪਾਲ ਸਿੰਘ ਚਾਵਲਾ, ਉਹਦੇ ਨਾਲ WhatsApp ਰਾਹੀਂ ਗੱਲਾਂ ਵੀ ਕਰਦਾ ਹੈ ਤੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਭਾਰਤੀ ਸੈਨਾ ਦੀ, ਭਾਰਤੀ ਬਾਹਰ ਤੇ ਪੋਸਟਾਂ ਦੀ, ਉਹ ਉਹਨਾਂ ਨਾਲ ਸਾਂਝੀ ਕਰਦਾ ਹੈ। ਜਿਹੜਾ ਕਿ ਪਿੱਛੇ ਪਾਕਿਸਤਾਨ ਨਾਲ ਜਦੋਂ ਯੁੱਧ ਦੇ ਹਾਲਾਤ ਬਣੇ ਸੀਗੇ, Operation Sindoor ਜਿਹੜਾ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ, ਉਸ ਦੌਰਾਨ ਵੀ ਇਹਦੇ ਵੱਲੋਂ ਕਾਫੀ ਜਿਹੜੀ ਕਿ sensitive information PIOs, Pakistan intelligence officer ਨਾਲ ਜਿਹੜੀ ਕਿ ਸਾਂਝੀ ਕੀਤੀ ਗਈ। ਜਦੋਂ ਇਹਨੂੰ ਕਾਬੂ ਕੀਤਾ ਗਿਆ ਤੇ ਇਹਦੇ ਕੋਲੋਂ ਦੋ ਮੋਬਾਈਲ ਜਿਹੜੇ ਨੇ ਉਹ ਬਰਾਮਦ ਹੋਏ ਹੈ। ਉਹ ਮੋਬਾਈਲ ਦੇ ਵਿੱਚ ਤਕਰੀਬਨ 20 ਤੋਂ ਵੱਧ ਜਿਹੜੇ ਕਿ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਹੈ, ਉਹਨਾਂ ਦੇ ਨੰਬਰ ਮਿਲੇ ਹੈ। ਗੋਪਾਲ ਸਿੰਘ ਚਾਵਲਾ, ਜਿਹੜਾ ਕਿ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ, ਉਹਦੇ ਨਾਲ ਇਹਦੀ ਚੈਟ ਮਿਲੀ ਹੈ ਤੇ ਕਾਫੀ ਜ਼ਿਆਦਾ ਕਹਿ ਲਈਏ ਕਿ ਸੈਨਾ ਦੀ ਗਤੀਵਿਧੀ, ਸੈਨਾ ਦੀ ਪੋਸਟਾਂ ਦੀ, ਉਹਨਾਂ ਦੀ ਇਨਫੋਰਮੇਸ਼ਨ ਹੈ ਜਿਹੜੀ ਇਹ ਨਿਰੰਤਰ ਹੀ ਜਿਹੜਾ ਸਾਂਝੀ ਕਰਦਾ ਰਿਹਾ ਹੈ। ਤੇ ਇਸ ਤੋਂ ਇਲਾਵਾ ਇਹਨੂੰ ਵੱਖ-ਵੱਖ ਮਾਧਿਅਮ ਰਾਹੀਂ ਕਾਫੀ ਸਮੇਂ ਦੌਰਾਨ ਜਿਹੜੇ ਕਿ ਪੈਸੇ ਵੀ ਇਹਨੂੰ ਆਣੀ ਤਸਦੀਕ ਹੋਏ ਹੈ ਤੇ ਇਹਦੀ ਅਰੈਸਟ ਪਾ ਕੇ ਜਿਹੜਾ ਕਿ ਆਪਾਂ ਮੁਕੱਦਮਾ ਨੰਬਰ 137 ਆਫੀਸ਼ੀਅਲ ਸੀਕ੍ਰੇਟ ਐਕਟ ਦੇ ਤਹਿਤ ਥਾਣੇ ਸਿਟੀ ਤਰਨਤਾਰਨ ਦਰਜ ਕੀਤਾ ਹੈ ਤੇ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹ ਦੱਸ ਦਈਏ ਕਿ ਪਿਛਲੇ 5 ਸਾਲ ਤੋਂ ਇਹ ਗੋਪਾਲ ਸਿੰਘ ਚਾਵਲਾ ਦੇ ਨਾਲ ਟੱਚ ਦੇ ਵਿੱਚ ਸੀਗਾ ਤੇ ਉਹਦੇ ਨਾਲ ਜਿਹੜੀ ਇਨਫੋਰਮੇਸ਼ਨ ਇਹ ਲਗਾਤਾਰ ਹੀ ਸਾਂਝਾ ਕਰ ਰਿਹਾ ਸੀ ਤੇ ਉਹਦੇ ਕਹਿਣ ਤੇ ਹੀ ਵੱਖ-ਵੱਖ ਥਾਵਾਂ ਤੇ ਜਾ ਕੇ ਵੱਖ-ਵੱਖ ਬੰਦੇ ਦੇਖਦੇ ਆ ਨੈਟਵਰਕ ਦੇ ਵਿੱਚ, ਅੱਗੇ ਇਨਵੈਸਟੀਗੇਸ਼ਨ ਦਾ ਪਤਾ ਲੱਗੂਗਾ ਕਿ ਹੋਰ ਕਿਹੜੇ-ਕਿਹੜੇ ਬੰਦੇ ਇਹਦੇ ਟੱਚ ਦੇ ਵਿੱਚ ਸੀਗੇ। ਇਹ ਤੁਹਾਨੂੰ ਦੱਸ ਹੀ ਦਿੱਤਾ ਕਿ ਬਈ ਪੈਸੇ ਦੀ ਟ੍ਰਾਂਜੈਕਸ਼ਨਸ ਵੀ ਸਾਹਮਣੇ ਆਈ ਹੈ। 20 ਤੋਂ ਵੱਧ ਜਿਹੜੇ ਦੀ ISI ਦੇ ਬੰਦੇ ਨੇ, ਪਾਕਿਸਤਾਨੀ ਖੁਫੀਆ ਏਜੰਸੀ ਦੇ ਬੰਦੇ ਇਹਦੇ ਨਾਲ ਟੱਚ ਦੇ ਵਿੱਚ ਸੀਗੇ ਤੇ ਇਹ ਆਪਣੇ ਆਪ ਜਿਹੜਾ ਕਿ ਨਸ਼ਾ ਕਰਨ ਦਾ ਆਦੀ ਵੀ ਸੀਗਾ ਤੇ ਪਾਕਿਸਤਾਨ ਦੇ ਨਾਲ ਇਹ ਫੇਸਬੁੱਕ ਰਾਹੀਂ ਤੇ WhatsApp ਰਾਹੀਂ ਜਿਹੜਾ ਕਿ ਗੱਲਾਂ ਕਰਦਾ ਪਿਆ ਸੀਗਾ।
ਸਰ, ਕਿੰਨੀ ਫੰਡਿੰਗ?
ਇਹ ਦੇਖੋ, ਇਹਦੇ ਖਾਤੇ ਜਿਹੜੇ ਖੰਗਾਲੇ ਜਾ ਰਹੇ ਹੈ ਤੇ ਫਿਲਹਾਲ ਮੁੱਢਲੇ ਤੌਰ ਤੇ ਜਿਹੜੇ ਕਿ Google Pay transactions, internet transactions, ਬਾਹਰੋਂ ਵੀ ਪੈਸੇ ਆਣੇ ਇਹਦੇ ਖਾਤੇ ਵਿੱਚ ਤਸਦੀਕ ਹੁੰਦੇ ਆ। ਜਿਹੜਾ ਕਿ ਐਗਜ਼ੈਕਟ ਅਮਾਉਂਟ ਹੈ ਉਹ ਤਫਤੀਸ਼ ਦੌਰਾਨ ਕਲੀਅਰ ਹੋਊਗਾ ਕਿ ਇਹਨੂੰ ਹੁਣ ਤੱਕ ਕਿੰਨੇ ਪੈਸੇ ਜਿਹੜੇ ਕਿ ਬਰਾਮਦ ਆਏ ਆ। ਇਹ ਦੇਖੋ, 2020 ਤੋਂ ਗੋਪਾਲ ਸਿੰਘ ਚਾਵਲਾ ਦੇ ਨਾਲ ਸੰਪਰਕ ਦੇ ਵਿੱਚ ਸੀਗਾ। ਇਨੀਸ਼ੀਅਲੀ ਫੇਸਬੁੱਕ ਰਾਹੀਂ ਉਹਨਾਂ ਦੇ ਟੱਚ ਦੇ ਵਿੱਚ ਆਇਆ, ਮੁੜ ਕੇ WhatsApp ਤੇ ਇਹਦੀ ਗੱਲਾਂ ਬਾਤਾਂ ਹੋਣੀ ਸ਼ੁਰੂ ਹੋ ਗਈਆਂ। ਫਿਰ ਵੱਖ-ਵੱਖ ਜਿਹੜੇ ਪਾਕਿਸਤਾਨੀ ਇੰਟੈਲੀਜੈਂਸ ਆਫੀਸਰ ਸੀਗੇ, ਉਹਨਾਂ ਨਾਲ ਇਹਦੀ ਗੱਲਬਾਤ ਸ਼ੁਰੂ ਹੋ ਗਈ। ਹੁਣ ਤੱਕ ਜਿਹੜੇ 20 ਤੋਂ ਵੱਧ ਜਿਹੜੇ ਪਾਕਿਸਤਾਨੀ ਨੰਬਰਸ ਨੇ, ਪਾਕਿਸਤਾਨ ਇੰਟੈਲੀਜੈਂਸ ਆਫੀਸਰ ਦੇ ਨੰਬਰਸ ਨੇ, ਉਹ ਇਹਦੇ ਫੋਨ 'ਚੋਂ ਬਰਾਮਦ ਹੋਏ ਨੇ।
ਲਗਭਗ 5 ਸਾਲ ਹੋ ਗਏ ਤੁਹਾਡੇ ਕਹਿਣ ਮੁਤਾਬਕ, ਫਿਰ ਇੰਨਾ ਚਿਰ ਤੱਕ ਇਹ ਖੁਫੀਆ ਏਜੰਸੀਆਂ ਦੀ ਅੱਖ ਤੋਂ ਲੁਕਦਾ ਰਿਹਾ?
ਦੇਖੋ ਜੀ, ਇਹ ਇਹਦੇ ਕਹਿਣ ਦੇ ਮੁਤਾਬਕ ਹੈ ਕਿ ਵੀ 5 ਸਾਲ ਤੋਂ ਬਾਅਦ ਇਹਨੂੰ ਗੱਲ ਕਰਦੇ ਹੋਏ ਹੋ ਗਏ ਹੈ। ਹੁਣ ਇਹ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ, ਕਿੰਨੇ ਟਾਈਮ ਤੋਂ ਸਾਂਝੀ ਕਰ ਰਿਹਾ ਹੈ, ਹੁਣੇ ਐਕਟਿਵ ਹੋਇਆ ਹੈ। ਇੱਕ ਸਲੀਪਰ ਸੈੱਲ ਨਾਂ ਦਾ ਵੀ ਵਰਡ ਹੁੰਦਾ ਹੈ ਕਿ ਬਈ ਬੰਦਾ ਜਿਹੜਾ ਕਿ ਗੱਲ ਕਰਨ ਤੋਂ ਬਾਅਦ ਚੁੱਪਚਾਪ ਬਹਿ ਜਾਂਦਾ, ਕੋਈ ਐਕਟੀਵਿਟੀ ਨਹੀਂ ਕਰਦਾ, ਕੋਈ ਗਤੀਵਿਧੀ ਨਹੀਂ ਕਰਦਾ। ਹੋ ਸਕਦਾ ਹੈ ਕਿ ਇਹ ਪਿਛਲੇ ਜਿਹੜਾ Operation Sindoor ਸ਼ੁਰੂ ਹੋਇਆ, ਉਸ ਵੇਲੇ ਇਹ ਵੀ ਵੇਖਣ ਚ ਆਇਆ ਸੀਗਾ ਕਿ ਪਾਕਿਸਤਾਨ ਨੇ ਆਪਣੇ ਸਲੀਪਰ ਸੈੱਲ ਜਿਹੜੇ ਆ, ISI ਨੇ ਜਿਹੜੇ ਕਿ ਸਲੀਪਰ ਸੈੱਲ ਸੀਗੇ, ਉਹ ਐਕਟੀਵੇਟ ਕੀਤੇ ਸੀਗੇ। ਹੋ ਸਕਦਾ ਹੈ ਉਸ ਦੌਰਾਨ ਇਹ ਐਕਟੀਵੇਟ ਹੋਇਆ ਹੋਵੇ ਤੇ ਉਸ ਦੌਰਾਨ ਇਹ ਸਾਰੀ ਇਨਫੋਰਮੇਸ਼ਨ ਸਾਂਝੀ ਕਰਨੀ ਨੇ ਸ਼ੁਰੂ ਕੀਤੀ ਹੋਵੇ। ਉਹ ਸਾਰਾ ਤਫਤੀਸ਼ ਦਾ ਵਿਸ਼ਾ ਵਾ ਤੇ ਉਹ ਆਪਾਂ ਵੇਖਾਂਗੇ ਕਿ ਬਈ ਇਹ ਇਨਫੋਰਮੇਸ਼ਨ ਜਿਹੜੀ ਸਾਂਝੀ ਕਰ ਕਰ ਰਿਹਾ ਸੀ, ਉਹ ਕਿੰਨੇ ਚਿਰ ਤੋਂ ਕਰ ਰਿਹਾ ਸੀ।
ਸਰ, Operation Sindoor ਦੌਰਾਨ ਕਿਹੜੀਆਂ ਕਿਹੜੀਆਂ ਜਾਣਕਾਰੀਆਂ ਤੁਹਾਡੇ ਸਾਹਮਣੇ ਆਈਆਂ, ਜਿਹੜੀਆਂ ਫੋਟੋਗ੍ਰਾਫਸ ਜਾਂ ਕੋਈ ਦਿੱਤਾ ਗਿਆ ਹੋਵੇ, ਆਰਮੀ ਦੀ ਗਤੀਵਿਧੀ ਬਾਰੇ?
ਇਹ ਦੇਖੋ, ਕੋਈ ਜਿਹੜੇ ਆਪਣੇ ਮੌਕ ਡਰਿਲ ਚੱਲਦੀ ਸੀਗੀ, ਬਲੈਕ ਆਊਟ ਡਰਿਲ ਚੱਲਦੀ ਸੀਗੀ, ਉਹਦੇ ਦੌਰਾਨ ਵੀਡੀਓ ਬਣਾ ਕੇ ਪਾਉਂਦਾ ਸੀਗਾ। ਇੱਥੇ ਦੀ ਜੋ ਕੋਈ ਆਰਮੀ ਦੀ ਮੂਵਮੈਂਟ ਹੁੰਦੀ ਸੀਗੀ, ਉਹਨਾਂ ਦੀ ਫੋਟੋਆਂ ਖਿੱਚ ਕੇ ਪਾਉਂਦਾ ਸੀਗਾ। ਇਸ ਤਰੀਕੇ ਦੀ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਹੈ ਜਿਹੜੀ ਆਪਾਂ ਖੁੱਲ੍ਹ ਕੇ ਤੁਹਾਡੇ ਨਾਲ, ਇਹ ਕਲਾਸੀਫਾਈਡ ਇਨਫੋਰਮੇਸ਼ਨ ਸ਼ੇਅਰ ਨਹੀਂ ਕਰ ਸਕਦੇ, ਤੁਹਾਨੂੰ ਹਿੰਟ ਦੇ ਦਿੱਤਾ ਗਿਆ ਹੈ।
ਸਰ, ਇਹ ਨਸ਼ਾ ਨੁਸ਼ਾ ਦੀ ਗੱਲ ਕਰ ਰਿਹਾ ਸੀ, ਮੋਬਾਈਲ ਵੀ ਹੋਵੇਗਾ ਜਾਂ ਮੋਬਾਈਲ ਵੀ ਕੀਤਾ ਹੋਏਗਾ?
ਦੇਖੋ, ਇਹ ਨਸ਼ਾ ਆਪ ਕਰਨ ਦਾ ਆਦੀ ਹੈ। ਇਹ ਤਾਂ ਤਫਤੀਸ਼ ਦਾ ਵਿਸ਼ਾ ਹੈ ਕਿ ਬਈ ਇਹ ਨਸ਼ੇ ਦੀ ਖੇਪ ਵੀ ਮੰਗਵਾਉਂਦਾ ਸੀਗਾ ਜਾਂ ਸਿਰਫ ਪੈਸਿਆਂ ਕਰਕੇ ਇਹ ਕੰਮ ਕਰ ਰਿਹਾ ਸੀ।
ਹੋਰ ਵੀ ਇੱਥੇ ਕੋਈ ਹੋਰ ਸੰਪਰਕ ਦੇ ਵਿੱਚ ਬੰਦੇ?
ਦੇਖੋ, ਪੂਰਾ ਪੂਰਾ ਨੈਟਵਰਕ ਜਿਹੜਾ ਖੰਗਾਲਾ ਜਾਏਗਾ। ਲੇਟ ਨਾਈਟ ਇਹਦੀ ਕੱਲ FIR ਹੋ ਕੇ ਅਰੈਸਟ ਪਈ ਹੈ ਤੇ ਪੂਰੇ ਨੈਟਵਰਕ ਤੇ ਸਾਡੀ ਟੀਮਾਂ ਜਿਹੜੀਆਂ ਬੜੀ ਕੈਪੇਬਲ ਹੈ, ਉਹ ਕੰਮ ਕਰਦੀ ਪਈਆਂ। ਇਹਦੇ ਨਾਲ ਹੋਰ ਜਿਹੜੇ ਜਿਹੜੇ ਬੰਦੇ ਉਸ ਦੇ ਵਿੱਚ ਸੀਗੇ, ਸਾਨੂੰ ਕਲੂ ਮਿਲੇ ਹੈ, ਉਹਨਾਂ ਤੇ ਵੀ ਜਿਹੜੀ ਇਸੇ ਕੇਸ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਪਾਕਿਸਤਾਨੀ ਨਾਲ ਹੈ ਜਾਂ ਕੋਈ
ਇਹਦਾ ਹੁਣ ਆਪਾਂ ਡਿਟੇਲ ਕਢਵਾਈ ਸੀਗੀ ਜੀ, ਪਾਸਪੋਰਟ ਇਹਦਾ ਬਣਿਆ ਹੋਇਆ ਹੈ 2018 ਦਾ। ਹੁਣ ਅਸੀਂ ਲਿਖ ਕੇ ਭੇਜਿਆ ਹੋਇਆ ਹੈ ਕਿ ਇਹ ਟਰੈਵਲ ਇਹ ਕਿਹੜੇ ਕਿਹੜੇ ਦੇਸ਼ 'ਚ ਇਹ ਟਰੈਵਲ ਕਰਕੇ ਆਇਆ ਹੈ, ਕਿਵੇਂ ਪਾਕਿਸਤਾਨ ਗਿਆ ਕਿ ਨਹੀਂ ਗਿਆ, ਉਹ ਸਾਰਾ ਕੁਝ ਜਾਂਚ ਦੌਰਾਨ ਪਤਾ ਲੱਗੂਗਾ।
ਹਾਂਜੀ, ਤੁਹਾਡਾ ਕੀ ਨਾਮ ਹੈ ਔਰ ਤੁਹਾਡੇ ਬੇਟੇ ਨਾਲ ਜਿਹੜਾ ਹੋਇਆ, ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਮੇਰਾ ਨਾਮ ਕਵਲਜੀਤ ਕੌਰ ਆ, ਬੇਟੇ ਦਾ ਨਾਮ ਗਗਨਦੀਪ ਸਿੰਘ ਆ।
ਕੀ ਮਾਮਲਾ ਹੈ, ਪੁਲਿਸ ਜਿਹੜੀ ਅਰੈਸਟ ਪਾ ਕੇ ਲੈ ਗਈ?
ਸਰ, ਇਹਦੇ ਬਾਰੇ ਸਾਨੂੰ ਕੁਝ ਪਤਾ ਨਹੀਂ ਆ। ਕੱਲ ਸਵੇਰ ਦਾ ਬੇਟੇ ਨੂੰ ਲੈ ਕੇ ਗਏ ਆ, ਇਸ ਟਾਈਮ ਤੱਕ ਮੈਨੂੰ ਕੁਝ ਪਤਾ ਨਹੀਂ ਉਹ ਕਿੱਥੇ ਆ, ਕਿਵੇਂ ਆ, ਕੁਝ ਨਹੀਂ ਦੱਸਿਆ ਜਾ ਰਿਹਾ। ਉਹਦੇ ਬਾਰੇ ਮੈਨੂੰ ਕੁਝ ਪਤਾ ਨਹੀਂ ਹੈ ਜੀ।
ਕੀ ਕੰਮ ਕਰਦਾ ਸੀ ਔਰ?
ਉਹ ਸਬਜ਼ੀ ਮੰਡੀ।
ਤੇ ਉਹਨੂੰ ਕੋਈ ਸ਼ਿਕਾਇਤ ਵੀ ਗਈ ਪੈਰ ਤੋਂ, ਲੱਤ ਤੋਂ ਕੋਈ?
ਹਾਂਜੀ ਸਰ, ਉਹ ਬਚਪਨ ਤੋਂ ਹੀ ਹੈਂਡੀਕੈਪ ਹੈ।
ਕੋਈ ਉਹਦਾ ਮਤਲਬ ਮਾੜੀ ਸੰਗਤ 'ਚ ਵੀ ਰਹਿੰਦਾ ਸੀ ਜਾਂ ਕਿੱਦਾਂ ਦੇ ਪੁਲਿਸ ਨੇ ਜਿਹੜੇ ਬਲੇਮ ਲਾਏ ਆ ਵੀ ਪਾਕਿਸਤਾਨ ਨਾਲ ਸੰਬੰਧ ਬਣਾ ਕੇ ਇੱਦਾਂ ਦੀ, ਕੀ ਕਹਿਣਾ ਚਾਹੁੰਦੇ ਹੋ?
ਸਰ ਵੇਖੋ, ਪਾਕਿਸਤਾਨ ਬਲੇਮ ਉਹਦੇ ਪੁਲਿਸ ਨੇ ਬਣਾਏ ਆ, ਪਰ ਦੇਖੋ ਜੇ ਸੋਸ਼ਲ ਮੀਡੀਆ ਤੇ ਕੋਈ ਗੱਲਬਾਤ ਹੁੰਦੀ ਆ ਤੇ ਇਹਦੇ ਬਾਰੇ ਕਿਸੇ ਨੂੰ ਨਹੀਂ ਪਤਾ ਹੁੰਦਾ। ਬੱਚੇ ਨੂੰ ਖੁਦ ਨਹੀਂ ਪਤਾ ਹੁੰਦਾ ਕਿ ਮੈਂ ਗੱਲ ਕਰ ਰਿਹਾ ਫੇਸਬੁੱਕ ਤੇ, ਆਈਡੀ ਤੇ ਜੋ ਵੀ ਆ। ਅਗਲੇ ਪਾਸੇ ਕੀ ਆ, ਉਸ ਗਗਨਦੀਪ ਨੂੰ ਵੀ ਨਹੀਂ ਪਤਾ ਹੋਏਗਾ। ਬਾਕੀ ਪੁਲਿਸ ਜੋ ਵੀ ਇਸ ਟਾਈਮ ਤੇ ਕਰ ਰਹੀ ਹੈ, ਤਾਂ ਇਸ ਟਾਈਮ ਤੇ ਮੈਨੂੰ ਕੁਝ ਵੀ ਨਹੀਂ ਪਤਾ। ਮੇਰੇ ਆਪਣੇ ਬੱਚੇ ਦੀ ਮੈਂ ਕੱਲ ਦੀ ਆਵਾਜ਼ ਨਹੀਂ ਸੁਣੀ ਔਰ ਮੈਨੂੰ ਕੁਝ ਦੱਸਿਆ ਵੀ ਨਹੀਂ ਜਾ ਰਿਹਾ ਵੀ ਕੀ ਗੱਲ ਆ।
ਕਿੰਨੇ ਵਜੇ ਪੁਲਿਸ ਲੈ ਕੇ ਆਈ ਘਰੋਂ?
ਕੱਲ ਸਵੇਰੇ 6:30 ਵਜੇ।
ਕੋਈ ਕੈਮਰੇ ਵਗੈਰਾ ਵੀ ਤੁਹਾਡੇ ਨਾਲ ਲੈ ਗਏ ਨਾਲ ਕੋਈ ਐਵੇਂ ਦੇ?
ਕੈਮਰੇ ਲੱਗੇ ਹੀ ਨਹੀਂ ਸਾਡੇ ਘਰ।
ਤੇ ਪੁਲਿਸ ਨੇ ਦੋਸ਼ ਲਾਇਆ ਕਿ ਜਿਹੜਾ ਉਹ ਪਾਕਿਸਤਾਨ ਦਾ Operation Sindoor ਚਲਾਇਆ, ਉਹ 'ਚ ਆਰਮੀ ਨਾਲ ਸੰਬੰਧ ਬਣਾਏ ਆ, ਮਤਲਬ ਉਹ ਕੀ ਉਹਦੇ ਵਿੱਚ ਸੱਚਾਈ ਆ?
ਸਰ, ਉਹਦੇ ਬਾਰੇ ਅਸੀਂ ਕੁਝ ਵੀ ਨਹੀਂ ਜਾਣਦੇ, ਕੁਝ ਪਤਾ ਨਹੀਂ ਹੈ।
ਅੰਮ੍ਰਿਤ ਛਕਿਆ ਸੀ ਇਹਨੇ?
ਹਾਂਜੀ, ਅੰਮ੍ਰਿਤ ਛਕਿਆ ਜੀ।
ਕਿੰਨੇ ਚਿਰ ਤੋਂ?
ਉਹਨੂੰ ਕਾਫੀ ਟਾਈਮ ਤੋਂ ਛਕਿਆ ਹੋਇਆ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਸਰ, ਇਨਸਾਫ ਦੀ ਮੰਗ ਕਰ ਰਹੇ ਹਾਂ। ਮੇਰਾ ਬੇਟਾ ਨਿਰਦੋਸ਼ ਆ। ਸੋਸ਼ਲ ਮੀਡੀਆ ਦੇ ਸੰਬੰਧ ਬਣਾਉਣੇ ਹਰ ਕਿਸੇ, ਹਰ ਲੜਕੀ ਦੇ ਬਣੇ ਆ। ਇਹਦੇ ਬਾਰੇ ਕਿਸੇ ਨੂੰ ਕੁਝ ਵੀ ਨਹੀਂ ਪਤਾ ਹੁੰਦਾ ਕਿ ਅਗਲੇ ਪਾਸੇ ਕੀ ਆ। ਇਸ ਕਰਕੇ ਉਹ ਨਜਾਇਜ਼ ਨਹੀਂ ਕੀਤੀ ਜਾਵੇ, ਮੇਰੇ ਨਾਲ ਇਨਸਾਫ ਕੀਤਾ ਜਾਵੇ।
ਕਾਊਂਟਰ ਇੰਟੈਲੀਜੈਂਸ ਅਤੇ ਤਰਨਤਾਰਨ ਪੁਲਿਸ ਵੱਲੋਂ ਚਲਾਏ ਗਏ ਸਾਂਝੇ ਆਪਰੇਸ਼ਨ ਦੌਰਾਨ ਤਰਨਤਾਰਨ ਦੇ ਨਿਵਾਸੀ ਇੱਕ ਨੌਜਵਾਨ ਨੂੰ ਪਾਕਿਸਤਾਨ ਵਿੱਚ ਆਈਐਸਆਈ ਨਾਲ ਸੰਬੰਧ ਬਣਾਉਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੌਰਾਨ ਗਗਨਦੀਪ ਸਿੰਘ ਨਾਮਕ ਜਿਹੜਾ ਕਿ ਮੁਲਜ਼ਮ ਹੈ, ਉਸ ਦੇ ਪਿਤਾ ਦਾ ਨਾਮ ਸੁਖਵਿੰਦਰ ਸਿੰਘ ਦੱਸਿਆ ਜਾ ਰਿਹਾ ਔਰ ਮੁਹੱਲਾ ਰੋਡੂਪੁਰਾ ਦਾ ਨਿਵਾਸੀ ਹੈ ਔਰ ਇਸ ਵੱਲੋਂ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰਦੇ ਹੋਏ ਇਸ ਪਾਸੋਂ ਇੱਕ ਮੋਬਾਈਲ ਫੋਨ ਵੀ ਬਰਾਮਦ ਕੀਤਾ ਹੈ। ਤੁਸੀਂ ਵੇਖ ਸਕਦੇ ਜੀ, ਅਸੀਂ ਘਰ ਦੇ ਬਾਹਰ ਖੜੇ ਹਾਂ ਜੋ ਗਗਨਦੀਪ ਸਿੰਘ ਦਾ ਇਹ ਘਰ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਗਗਨਦੀਪ ਸਿੰਘ ਜਿਹੜਾ ਵਾ ਉਹ ਉਸਨੇ ਅੰਮ੍ਰਿਤ ਵੀ ਛਕਿਆ ਹੋਇਆ ਸੀ ਔਰ ਬਚਪਨ ਤੋਂ ਹੀ ਪੋਲੀਓ ਦਾ ਸ਼ਿਕਾਰ ਹੋਣ ਕਰਕੇ ਅਪਾਹਜ ਸੀ ਔਰ ਇਸ ਸਮੇਂ ਉਹ ਅੰਮ੍ਰਿਤਸਰ ਸਬਜ਼ੀ ਮੰਡੀ ਵਿੱਚ ਸਬਜ਼ੀ ਦਾ ਕਾਰੋਬਾਰ ਕਰਦੇ ਹੋਏ ਆਪਣਾ ਘਰ ਦਾ ਗੁਜ਼ਾਰਾ ਚਲਾ ਰਿਹਾ ਸੀ। ਘਰ ਵਿੱਚ ਮਾਂ-ਪਿਓ ਤੋਂ ਇਲਾਵਾ ਉਸ ਦੀ ਇੱਕ ਸਿਸਟਰ ਹੈ ਜੋ ਕਿ ਸ਼ਾਦੀਸ਼ੁਦਾ ਹੈ ਔਰ ਆਪਣੇ ਸਹੁਰੇ ਘਰ ਰਹਿ ਰਹੀ ਹੈ। ਇਸ ਦੌਰਾਨ ਜਿਹੜੀ ਪੁਲਿਸ ਨੇ ਜਿਹੜਾ ਮੋਬਾਈਲ ਬਰਾਮਦ ਕੀਤਾ ਹੈ, ਉਸ ਦੀ ਜਾਂਚ ਕਰਨ ਤੋਂ ਬਾਅਦ ਉਸ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਾਕਿਸਤਾਨ ਵਿੱਚ ਆਈਐਸਆਈ ਦੇ ਨਾਲ ਸੰਬੰਧਿਤ ਜਿਹੜੇ 20 ਕੰਟੈਕਟ ਨੰਬਰ ਜਿਹੜੇ ਆ ਕਿ ਉਹਨਾਂ ਨਾਲ ਜਿਹੜੇ ਸਾਂਝੇ ਕੀਤੇ ਗਏ ਸਨ, ਉਹਦੀ ਜਾਣਕਾਰੀ ਹਾਸਲ ਹੋਈ ਹੈ ਪੁਲਿਸ ਨੂੰ। ਔਰ ਜਿਹੜੀ Operation Sindoor ਚਲਾਇਆ ਗਿਆ ਸੀ ਔਰ ਉਸ ਦੇ ਸੰਬੰਧੀ ਜਿਹੜੀ ਆਰਮੀ ਦੀ ਮੂਵਮੈਂਟ ਨੂੰ ਲੈ ਕੇ ਗਗਨਦੀਪ ਸਿੰਘ ਵੱਲੋਂ ਪਾਕਿਸਤਾਨ ਆਈਐਸਆਈ ਨਾਲ ਜਿਹੜੇ ਕਿ ਜਾਣਕਾਰੀਆਂ ਸਾਂਝੀਆਂ ਕਰਨ ਦੇ ਵੀ ਮਤਲਬ ਜਿਹੜੇ ਕਿ ਦੋਸ਼ ਲਗਾਏ ਜਾ ਰਹੇ ਹਨ ਔਰ ਇਸ ਦੌਰਾਨ ਪੁਲਿਸ ਵੱਲੋਂ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਔਰ ਇਸ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਸੀ, ਇਸ ਨੂੰ ਲੈ ਕੇ ਗਗਨਦੀਪ ਸਿੰਘ ਨੂੰ ਭਾਰਤੀ ਵੱਖ-ਵੱਖ ਚੈਨਲਾਂ ਦੇ ਰਾਹੀਂ ਉਸ ਨੂੰ ਕਾਫੀ ਜ਼ਿਆਦਾ ਅਮਾਉਂਟ ਵੀ ਉਸ ਦੇ ਖਾਤੇ ਵਿੱਚ ਆਈ ਹੈ। ਹੁਣ ਪੁਲਿਸ ਵੱਲੋਂ ਇਹ ਜਾਂਚ ਸ਼ੁਰੂ ਕੀਤੀ ਜਾ ਰਹੀ ਹੈ ਕਿ ਇਹ ਜਿਹੜੀ ਰਾਸ਼ੀ ਸੀ, ਇਹ ਕਿਸ ਤਰ੍ਹਾਂ ਉਸ ਕੋਲ ਪੁੱਜ ਰਹੀ ਸੀ, ਕਿਸੇ ਰਾਹੀਂ ਆ ਰਹੀ ਸੀ, ਹਵਾਲਾ ਰਾਸ਼ੀ ਆ ਰਹੀ ਸੀ ਜਾਂ ਕਿਸੇ ਵਿਅਕਤੀ ਦੇ ਰਾਹੀਂ ਉਸ ਨੂੰ ਭੇਜੀ ਜਾ ਰਹੀ ਸੀ। ਪਰੰਤੂ ਪਰਿਵਾਰ ਵੱਲੋਂ ਜਿਹੜਾ ਕਿ ਇਸ ਸਾਰੇ ਜਿਹੜੇ ਦੋਸ਼ ਲਗਾਏ ਗਏ ਨੇ ਪੁਲਿਸ ਤੇ, ਉਸ ਨੂੰ ਬੇਕਰਾਰ ਦੱਸਿਆ ਗਿਆ ਹੈ ਔਰ ਝੂਠ ਕਰਾਰ ਦਿੱਤਾ ਗਿਆ ਹੈ ਔਰ ਦੱਸਿਆ ਗਿਆ ਹੈ ਕਿ ਉਹਨਾਂ ਦਾ ਬੇਟਾ ਜਿਹੜਾ ਹੀ ਉਸਨੇ ਅੰਮ੍ਰਿਤ ਛਕਿਆ ਹੋਇਆ ਸੀ, ਉਸ ਦੀ ਜਿਹੜੀ ਕੀ ਆ ਕਦੇ ਵੀ ਉਸ ਦਾ ਐਵੇਂ ਦੇ ਵਿਅਕਤੀਆਂ ਨਾਲ ਕੋਈ ਸੰਬੰਧ ਨਹੀਂ ਸਨ, ਪਰ ਸੋਸ਼ਲ ਮੀਡੀਆ ਰਾਹੀਂ ਉਸ ਨੂੰ ਪੁਲਿਸ ਨੇ ਆਪਣਾ ਸ਼ਿਕਾਰ ਬਣਾ ਲਿਆ ਹੈ ਔਰ ਇਸ ਦੀ ਜਾਂਚ ਦੀ ਮੰਗ ਕੀਤੀ ਹੈ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।
ਮਾੜੇ ਅਨਸਰ ਨੇ, ਨਸ਼ਾਖੋਰ ਨੇ, ਜਿਹੜੇ ਕਿ ਗੈਂਗਸਟਰ ਨੇ ਤੇ ਜਾਂ ਦੇਸ਼ ਵਿਰੋਧੀ ਗਤੀਵਿਧੀਆਂ ਕਰਦੇ ਆ, ਉਹਦੇ ਖਿਲਾਫ ਲਗਾਤਾਰ ਹੀ, ਨਿਰੰਤਰ ਹੀ ਜਿਹੜੀ ਕਿ ਤਰਨਤਾਰਨ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਇਸੀ ਲੜੀ ਦੇ ਤਹਿਤ ਹੀ ਕੱਲ ਕਾਊਂਟਰ ਇੰਟੈਲੀਜੈਂਸ ਪੰਜਾਬ ਉਹਨਾਂ ਵੱਲੋਂ ਸਾਡੇ ਨਾਲ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਸੀਗੀ। ਉਸ ਤੇ ਐਕਟ ਕਰਦੇ ਹੋਏ ਆਪਣੇ ਵੱਲੋਂ ਟੀਮਾਂ ਬਣਾਈ ਗਈ, ਜਿਹਦੇ ਕਿ ਐਸਪੀ ਸਿਟੀ ਰਿਪੁਦਮਨ ਸਿੰਘ ਸੰਧੂ ਤੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ, ਇਸ ਟੀਮ।